ਤੇ ਉਹ ਸਮਾਨ ਲੈ ਕੇ ਕੀ ਮਾਹੌਲ ਹੈ?
ਹਜ਼ਾਰੇ ਪਿੰਡ ਤੋਂ ਆ ਜੀ ਅਸੀਂ।
ਹਾਂ।
ਤੇ ਮਾਹੌਲ ਥੋੜਾ ਗਰਮ ਲੱਗਿਆ ਸੀ, ਮੇਨ ਮੇਨ ਸਮਾਨ ਕੱਢਦੇ ਪਿਆ ਦਾ, ਹੋਰ ਕੋਈ ਜ਼ਿਆਦਾ ਨਹੀਂ ਸਮਾਨ ਕੱਢਿਆ।
ਬਾਕੀ ਹੌਸਲੇ 'ਚ ਤਿਆਰੀਆਂ ਕਰ ਰਹੇ ਹੋ ਬਸ ਬਾਕੀ?
ਹਾਂਜੀ, ਆਪਦਾ ਸਮਾਨ ਕੱਢੀ ਜਾਂਦੇ ਆ, ਹੋਰ ਤਾਂ ਜੇ ਪਤਾ ਨਹੀਂ ਕੀ ਬਣਨਾ ਹੈ, ਲੱਗੇ ਜਾਂ ਨਾ ਲੱਗੇ, ਬਸ ਸਮਾਨ ਜ਼ਰੂਰੀ ਆ, ਬਸ ਅਸੀਂ ਕੱਢਦੇ ਪਏ ਜੀ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ ਆਏ ਹੋ?
ਕੁਲਵਿੰਦਰ ਸਿੰਘ ਹਜ਼ਾਰੇ ਦਾ ਜੀ।
ਮਗਰ ਕਿੰਨੇ ਕੁ ਲੋਕ ਸਮਾਨ
ਕਿੰਨੇ ਕੁ ਲੋਕ ਹੋ
ਲੋਕ ਸਮਾਨ ਕੱਢੀ ਜਾਂਦੇ, ਤ- ਤਕਰੀਬਨ ਬਹੁਤ ਜ਼ਿਆਦਾ ਹੀ ਕੱਢੀ ਜਾਂਦੇ ਲੋਕ, ਵੱਧ ਕੱਢੀ।
ਮਿਹਨਤ ਹੈ ਵੀ ਸੁਰੱਖਿਆ ਅ, ਸਮਾਨ ਜਿਹੜਾ ਬੱਚਿਆਂ ਨੂੰ ਬਾਹਰ ਕੱਢਣਾ ਤੇ ਉਹ- ਉਹਦੇ
ਬੱਚਿਆਂ ਨੂੰ ਤਾਂ ਜ਼ਰੂਰੀ ਹੈ ਜੀ, ਅੱਗੇ ਬਾਕੀ ਸਮਾਨ ਤਾਂ ਚਲੋ ਬਣ ਜਾਊਗਾ, ਬੱਚਿਆਂ ਦਾ ਫਿਰ ਔਖਾ ਹੋ ਜਾਣਾ, ਫਿਰ ਬੱਚਿਆਂ ਦਾ ਜ਼ਰੂਰੀ ਹੈ ਨਾ ਫਿਰ ਸਾਰਾ।
ਕਿੰਨੇ ਕੁ ਲੋਕ ਤੁਹਾਡੇ ਹੁਣ ਤੱਕ ਨਿਕਲ ਗਏ ਉੱਥੋਂ?
ਬਹੁਤ ਬਹੁਤ ਨਿਕਲ ਗਿਆ ਜੀ, ਅਜੇ ਨਿਕਲੀ ਜਾਂਦੇ ਆ ਹੋਰ ਅੱਗੇ ਗੱਟੀਆਂ ਦਾ ਰਾਜੋ ਗੱਟੀ ਸਾਰੇ ਜਗ੍ਹਾ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਉਧਰ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਅੱਜ ਜੀ, ਕਹੀ ਜਾਂਦੇ ਸੀ ਵੀ ਸਮਾਨ ਰੱਖ ਲਓ ਤੇ ਹਾਂਜੀ।
ਹੋਰ ਕਿੰਨੇ ਕੁ ਤੁਹਾ- ਤੁਹਾਡੇ ਕੋਈ ਅਨਾਉਂਸਮੈਂਟ ਵੀ ਹੋਈ ਆ?
ਨਹੀਂ ਨਹੀਂ, ਅਨਾਊਂਸਮੈਂਟ ਕਿਤੇ ਨਹੀਂ ਹੋਈ, ਕੁਛ ਨਹੀਂ ਹੋਇਆ, ਅਨਾਊਂਸਮੈਂਟ ਕੋਈ ਨਹੀਂ ਹੋਈ, ਆਪੋ ਆਪਦੀ ਮਰਜ਼ੀ ਨਾਲ ਲੋਕ ਕੱਢੀ ਜਾਂਦੇ ਸਮਾਨ ਵੀ ਮਤਲਬ ਜੇ ਅਨਾਊਂਸਮੈਂਟ ਨਹੀਂ ਹੋਈ, ਹਜ਼ਾਰੇ ਪਿੰਡ ਦੇ ਆ, ਅਨਾਊਂਸਮੈਂਟ ਕੋਈ ਨਹੀਂ ਹੋਈ ਜੀ।
ਬਾਕੀ ਪਿੰਡਾਂ ਦੇ ਵੀ ਕੱਢਣ ਦੇ ਸਾਰੇ?
ਸਾਰੇ ਪਿੰਡਾਂ ਦੇ ਕੱਢੀ ਜਾਂਦੇ ਜੀ। ਇਹਨਾਂ ਮੁੰਡੇ ਦੀ ਬਣਾ ਲਓ ਵੀਡੀਓ ਥੋੜੀ।
ਤੇ ਉਹ ਸਮਾਨ ਲੈ ਕੇ ਕੀ ਮਾਹੌਲ ਹੈ?
ਹਜ਼ਾਰੇ ਪਿੰਡ ਤੋਂ ਆ ਜੀ ਅਸੀਂ।
ਹਾਂ।
ਤੇ ਮਾਹੌਲ ਥੋੜਾ ਗਰਮ ਲੱਗਿਆ ਸੀ, ਮੇਨ ਮੇਨ ਸਮਾਨ ਕੱਢਦੇ ਪਿਆ ਦਾ, ਹੋਰ ਕੋਈ ਜ਼ਿਆਦਾ ਨਹੀਂ ਸਮਾਨ ਕੱਢਿਆ।
ਬਾਕੀ ਹੌਸਲੇ 'ਚ ਤਿਆਰੀਆਂ ਕਰ ਰਹੇ ਹੋ ਬਸ ਬਾਕੀ?
ਹਾਂਜੀ, ਆਪਦਾ ਸਮਾਨ ਕੱਢੀ ਜਾਂਦੇ ਆ, ਹੋਰ ਤਾਂ ਜੇ ਪਤਾ ਨਹੀਂ ਕੀ ਬਣਨਾ ਹੈ, ਲੱਗੇ ਜਾਂ ਨਾ ਲੱਗੇ, ਬਸ ਸਮਾਨ ਜ਼ਰੂਰੀ ਆ, ਬਸ ਅਸੀਂ ਕੱਢਦੇ ਪਏ ਜੀ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ ਆਏ ਹੋ?
ਕੁਲਵਿੰਦਰ ਸਿੰਘ ਹਜ਼ਾਰੇ ਦਾ ਜੀ।
ਮਗਰ ਕਿੰਨੇ ਕੁ ਲੋਕ ਸਮਾਨ
ਕਿੰਨੇ ਕੁ ਲੋਕ ਹੋ
ਲੋਕ ਸਮਾਨ ਕੱਢੀ ਜਾਂਦੇ, ਤ- ਤਕਰੀਬਨ ਬਹੁਤ ਜ਼ਿਆਦਾ ਹੀ ਕੱਢੀ ਜਾਂਦੇ ਲੋਕ, ਵੱਧ ਕੱਢੀ।
ਮਿਹਨਤ ਹੈ ਵੀ ਸੁਰੱਖਿਆ ਅ, ਸਮਾਨ ਜਿਹੜਾ ਬੱਚਿਆਂ ਨੂੰ ਬਾਹਰ ਕੱਢਣਾ ਤੇ ਉਹ- ਉਹਦੇ
ਬੱਚਿਆਂ ਨੂੰ ਤਾਂ ਜ਼ਰੂਰੀ ਹੈ ਜੀ, ਅੱਗੇ ਬਾਕੀ ਸਮਾਨ ਤਾਂ ਚਲੋ ਬਣ ਜਾਊਗਾ, ਬੱਚਿਆਂ ਦਾ ਫਿਰ ਔਖਾ ਹੋ ਜਾਣਾ, ਫਿਰ ਬੱਚਿਆਂ ਦਾ ਜ਼ਰੂਰੀ ਹੈ ਨਾ ਫਿਰ ਸਾਰਾ।
ਕਿੰਨੇ ਕੁ ਲੋਕ ਤੁਹਾਡੇ ਹੁਣ ਤੱਕ ਨਿਕਲ ਗਏ ਉੱਥੋਂ?
ਬਹੁਤ ਬਹੁਤ ਨਿਕਲ ਗਿਆ ਜੀ, ਅਜੇ ਨਿਕਲੀ ਜਾਂਦੇ ਆ ਹੋਰ ਅੱਗੇ ਗੱਟੀਆਂ ਦਾ ਰਾਜੋ ਗੱਟੀ ਸਾਰੇ ਜਗ੍ਹਾ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਉਧਰ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਅੱਜ ਜੀ, ਕਹੀ ਜਾਂਦੇ ਸੀ ਵੀ ਸਮਾਨ ਰੱਖ ਲਓ ਤੇ ਹਾਂਜੀ।
ਹੋਰ ਕਿੰਨੇ ਕੁ ਤੁਹਾ- ਤੁਹਾਡੇ ਕੋਈ ਅਨਾਉਂਸਮੈਂਟ ਵੀ ਹੋਈ ਆ?
ਨਹੀਂ ਨਹੀਂ, ਅਨਾਊਂਸਮੈਂਟ ਕਿਤੇ ਨਹੀਂ ਹੋਈ, ਕੁਛ ਨਹੀਂ ਹੋਇਆ, ਅਨਾਊਂਸਮੈਂਟ ਕੋਈ ਨਹੀਂ ਹੋਈ, ਆਪੋ ਆਪਦੀ ਮਰਜ਼ੀ ਨਾਲ ਲੋਕ ਕੱਢੀ ਜਾਂਦੇ ਸਮਾਨ ਵੀ ਮਤਲਬ ਜੇ ਅਨਾਊਂਸਮੈਂਟ ਨਹੀਂ ਹੋਈ, ਹਜ਼ਾਰੇ ਪਿੰਡ ਦੇ ਆ, ਅਨਾਊਂਸਮੈਂਟ ਕੋਈ ਨਹੀਂ ਹੋਈ ਜੀ।
ਬਾਕੀ ਪਿੰਡਾਂ ਦੇ ਵੀ ਕੱਢਣ ਦੇ ਸਾਰੇ?
ਸਾਰੇ ਪਿੰਡਾਂ ਦੇ ਕੱਢੀ ਜਾਂਦੇ ਜੀ। ਇਹਨਾਂ ਮੁੰਡੇ ਦੀ ਬਣਾ ਲਓ ਵੀਡੀਓ ਥੋੜੀ।
ਤੇ ਉਹ ਸਮਾਨ ਲੈ ਕੇ ਕੀ ਮਾਹੌਲ ਹੈ?
ਹਜ਼ਾਰੇ ਪਿੰਡ ਤੋਂ ਆ ਜੀ ਅਸੀਂ।
ਹਾਂ।
ਤੇ ਮਾਹੌਲ ਥੋੜਾ ਗਰਮ ਲੱਗਿਆ ਸੀ, ਮੇਨ ਮੇਨ ਸਮਾਨ ਕੱਢਦੇ ਪਿਆ ਦਾ, ਹੋਰ ਕੋਈ ਜ਼ਿਆਦਾ ਨਹੀਂ ਸਮਾਨ ਕੱਢਿਆ।
ਬਾਕੀ ਹੌਸਲੇ 'ਚ ਤਿਆਰੀਆਂ ਕਰ ਰਹੇ ਹੋ ਬਸ ਬਾਕੀ?
ਹਾਂਜੀ, ਆਪਦਾ ਸਮਾਨ ਕੱਢੀ ਜਾਂਦੇ ਆ, ਹੋਰ ਤਾਂ ਜੇ ਪਤਾ ਨਹੀਂ ਕੀ ਬਣਨਾ ਹੈ, ਲੱਗੇ ਜਾਂ ਨਾ ਲੱਗੇ, ਬਸ ਸਮਾਨ ਜ਼ਰੂਰੀ ਆ, ਬਸ ਅਸੀਂ ਕੱਢਦੇ ਪਏ ਜੀ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ ਆਏ ਹੋ?
ਕੁਲਵਿੰਦਰ ਸਿੰਘ ਹਜ਼ਾਰੇ ਦਾ ਜੀ।
ਮਗਰ ਕਿੰਨੇ ਕੁ ਲੋਕ ਸਮਾਨ
ਕਿੰਨੇ ਕੁ ਲੋਕ ਹੋ
ਲੋਕ ਸਮਾਨ ਕੱਢੀ ਜਾਂਦੇ, ਤ- ਤਕਰੀਬਨ ਬਹੁਤ ਜ਼ਿਆਦਾ ਹੀ ਕੱਢੀ ਜਾਂਦੇ ਲੋਕ, ਵੱਧ ਕੱਢੀ।
ਮਿਹਨਤ ਹੈ ਵੀ ਸੁਰੱਖਿਆ ਅ, ਸਮਾਨ ਜਿਹੜਾ ਬੱਚਿਆਂ ਨੂੰ ਬਾਹਰ ਕੱਢਣਾ ਤੇ ਉਹ- ਉਹਦੇ
ਬੱਚਿਆਂ ਨੂੰ ਤਾਂ ਜ਼ਰੂਰੀ ਹੈ ਜੀ, ਅੱਗੇ ਬਾਕੀ ਸਮਾਨ ਤਾਂ ਚਲੋ ਬਣ ਜਾਊਗਾ, ਬੱਚਿਆਂ ਦਾ ਫਿਰ ਔਖਾ ਹੋ ਜਾਣਾ, ਫਿਰ ਬੱਚਿਆਂ ਦਾ ਜ਼ਰੂਰੀ ਹੈ ਨਾ ਫਿਰ ਸਾਰਾ।
ਕਿੰਨੇ ਕੁ ਲੋਕ ਤੁਹਾਡੇ ਹੁਣ ਤੱਕ ਨਿਕਲ ਗਏ ਉੱਥੋਂ?
ਬਹੁਤ ਬਹੁਤ ਨਿਕਲ ਗਿਆ ਜੀ, ਅਜੇ ਨਿਕਲੀ ਜਾਂਦੇ ਆ ਹੋਰ ਅੱਗੇ ਗੱਟੀਆਂ ਦਾ ਰਾਜੋ ਗੱਟੀ ਸਾਰੇ ਜਗ੍ਹਾ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਉਧਰ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਅੱਜ ਜੀ, ਕਹੀ ਜਾਂਦੇ ਸੀ ਵੀ ਸਮਾਨ ਰੱਖ ਲਓ ਤੇ ਹਾਂਜੀ।
ਹੋਰ ਕਿੰਨੇ ਕੁ ਤੁਹਾ- ਤੁਹਾਡੇ ਕੋਈ ਅਨਾਉਂਸਮੈਂਟ ਵੀ ਹੋਈ ਆ?
ਨਹੀਂ ਨਹੀਂ, ਅਨਾਊਂਸਮੈਂਟ ਕਿਤੇ ਨਹੀਂ ਹੋਈ, ਕੁਛ ਨਹੀਂ ਹੋਇਆ, ਅਨਾਊਂਸਮੈਂਟ ਕੋਈ ਨਹੀਂ ਹੋਈ, ਆਪੋ ਆਪਦੀ ਮਰਜ਼ੀ ਨਾਲ ਲੋਕ ਕੱਢੀ ਜਾਂਦੇ ਸਮਾਨ ਵੀ ਮਤਲਬ ਜੇ ਅਨਾਊਂਸਮੈਂਟ ਨਹੀਂ ਹੋਈ, ਹਜ਼ਾਰੇ ਪਿੰਡ ਦੇ ਆ, ਅਨਾਊਂਸਮੈਂਟ ਕੋਈ ਨਹੀਂ ਹੋਈ ਜੀ।
ਬਾਕੀ ਪਿੰਡਾਂ ਦੇ ਵੀ ਕੱਢਣ ਦੇ ਸਾਰੇ?
ਸਾਰੇ ਪਿੰਡਾਂ ਦੇ ਕੱਢੀ ਜਾਂਦੇ ਜੀ। ਇਹਨਾਂ ਮੁੰਡੇ ਦੀ ਬਣਾ ਲਓ ਵੀਡੀਓ ਥੋੜੀ।